ਖਾਲਸਾ।
ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਗਰ ਕੀਰਤਨ ਜਾ ਰਿਹਾ ਜੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ ਪਹੁਮਿੰਡ ਵਿਖੇ। ਅਸੀਂ ਬੜੇ ਉਤਸੁਕ ਹੈਗੇ ਹੁੰਦੇ ਹਰ ਸਾਲ ਕਿ ਹਰ ਸਾਲ ਮਹਾਰਾਜ ਸਾਨੂੰ ਇਹ ਸੇਵਾ ਬਖਸ਼ੇ। ਤੇ ਸਾਰੇ ਪਰਿਵਾਰ ਵੱਲੋਂ, ਮੇਰੇ ਯਾਰਾਂ ਦੋਸਤਾਂ ਵੱਲੋਂ, ਸਾਰਿਆਂ ਵੱਲੋਂ ਅਸੀਂ ਰਲ ਮਿਲ ਕੇ ਇਹ ਬਾਬਾ ਜੀ ਦੀ ਸੇਵਾ ਕਰ ਰਹੇ ਹਾਂ। ਇਹ ਸਿਰਫ ਬਾਬਾ ਜੀ ਦਾ ਉਪਰਾਲਾ ਹੀ ਹੈਗਾ ਕਿ ਉਹ ਸਾਨੂੰ ਹਿੰਮਤ ਦਿੰਦੇ ਨੇ। ਇਹ ਸੰਗਤ ਅਸੀਂ ਧੰਨ ਭਾਗ ਹੋ ਜਾਂਦੇ ਹਾਂ ਕਿ ਸਾਨੂੰ ਸੰਗਤ ਦੇ ਦਰਸ਼ਨ ਹੁੰਦੇ ਨੇ, ਸੰਗਤ ਦੀ ਸੇਵਾ ਕਰਨ ਦਾ ਮੌਕਾ ਮਿਲਦਾ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ। ਤੇ ਗੁਰੂ ਮਹਾਰਾਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ, ਇਹਨਾਂ ਦੀ ਬੜੀ ਅਪਰੰਪਾਰ ਕਿਰਪਾ ਹੈਗੀ ਹੈ। ਬੜੇ ਹੀ ਸੁਭਾਗ ਹੈਗੇ ਆ ਸਾਡੇ ਕਿ ਅਸੀਂ ਇਹਨਾਂ ਦੀ ਮਤਲਬ ਸੇਵਾ ਕਰ ਪਾ ਰਹੇ ਹਾਂ। ਬਸ ਇਸੇ ਖੁਸ਼ੀ ਨਾਲ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਅੱਜ ਜਿਵੇਂ ਸਵੇਰ ਤੋਂ ਹੀ ਬਾਰਿਸ਼ ਹੋ ਰਹੀ ਸੀ, ਕੀ ਲੱਗਦਾ ਸੀ ਕਿ ਅੱਜ ਵੀ ਔਖਾ ਹੋ ਜਾਣਾ ਲੰਗਰ ਲਾਣਾ ਇੱਥੇ?
ਨਹੀਂ ਜੀ, ਇਹ ਤੇ ਵੇਖੋ ਸਾਨੂੰ ਪੂਰਾ ਵਿਸ਼ਵਾਸ ਸੀਗਾ ਕਿ ਬਾਬਾ ਦੀਪ ਸਿੰਘ ਜੀ ਕਿਰਪਾ ਕਰਨਗੇ, ਮਿਹਰ ਕਰਨਗੇ ਆਪਣੀ।
ਮਿਹਰ ਕਰਨਗੇ।
ਅਸੀਂ ਮਤਲਬ ਤਕਰੀਬਨ ਰਾਤ ਤੋਂ ਹੀ ਬਾਬਾ ਜੀ ਦੀ ਸੇਵਾ 'ਚ ਲੱਗੇ ਹੋਏ ਆ। ਡਰ ਵੀ ਲੱਗਦਾ ਸੀਗਾ ਕਿ ਪਤਾ ਨਹੀਂ ਕੀ ਹੋਏਗਾ, ਪਰ ਸਾਨੂੰ ਵਿਸ਼ਵਾਸ ਸੀਗਾ ਕਿ ਬਾਬਾ ਜੀ ਪੂਰੀ ਕਿਰਪਾ ਕਰਨਗੇ, ਬਾਬਾ ਦੀਪ ਸਿੰਘ ਜੀ ਦਾ ਪੂਰਾ ਉਹਨਾਂ ਨੇ ਕੀਤੀ ਵੀ ਹੈਗੀ ਹੈ। ਹੁਣ ਸਾਰੀ ਸੰਗਤ ਆ ਰਹੀ ਹੈ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸੰਗਤ ਦੇ ਦਰਸ਼ਨ ਕਰਨ ਨੂੰ ਮਿਲਦੇ ਪਏ ਨੇ। ਬਹੁਤ ਵਧੀਆ ਲੱਗ ਰਿਹਾ ਜੀ, ਸੇਵਾ ਕਰਨ ਦਾ ਮੌਕਾ ਮਿਲ ਰਿਹਾ ਜੀ। ਖਾਲਸਾ।
ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਗਰ ਕੀਰਤਨ ਜਾ ਰਿਹਾ ਜੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ ਪਹੁਮਿੰਡ ਵਿਖੇ। ਅਸੀਂ ਬੜੇ ਉਤਸੁਕ ਹੈਗੇ ਹੁੰਦੇ ਹਰ ਸਾਲ ਕਿ ਹਰ ਸਾਲ ਮਹਾਰਾਜ ਸਾਨੂੰ ਇਹ ਸੇਵਾ ਬਖਸ਼ੇ। ਤੇ ਸਾਰੇ ਪਰਿਵਾਰ ਵੱਲੋਂ, ਮੇਰੇ ਯਾਰਾਂ ਦੋਸਤਾਂ ਵੱਲੋਂ, ਸਾਰਿਆਂ ਵੱਲੋਂ ਅਸੀਂ ਰਲ ਮਿਲ ਕੇ ਇਹ ਬਾਬਾ ਜੀ ਦੀ ਸੇਵਾ ਕਰ ਰਹੇ ਹਾਂ। ਇਹ ਸਿਰਫ ਬਾਬਾ ਜੀ ਦਾ ਉਪਰਾਲਾ ਹੀ ਹੈਗਾ ਕਿ ਉਹ ਸਾਨੂੰ ਹਿੰਮਤ ਦਿੰਦੇ ਨੇ। ਇਹ ਸੰਗਤ ਅਸੀਂ ਧੰਨ ਭਾਗ ਹੋ ਜਾਂਦੇ ਹਾਂ ਕਿ ਸਾਨੂੰ ਸੰਗਤ ਦੇ ਦਰਸ਼ਨ ਹੁੰਦੇ ਨੇ, ਸੰਗਤ ਦੀ ਸੇਵਾ ਕਰਨ ਦਾ ਮੌਕਾ ਮਿਲਦਾ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ। ਤੇ ਗੁਰੂ ਮਹਾਰਾਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ, ਇਹਨਾਂ ਦੀ ਬੜੀ ਅਪਰੰਪਾਰ ਕਿਰਪਾ ਹੈਗੀ ਹੈ। ਬੜੇ ਹੀ ਸੁਭਾਗ ਹੈਗੇ ਆ ਸਾਡੇ ਕਿ ਅਸੀਂ ਇਹਨਾਂ ਦੀ ਮਤਲਬ ਸੇਵਾ ਕਰ ਪਾ ਰਹੇ ਹਾਂ। ਬਸ ਇਸੇ ਖੁਸ਼ੀ ਨਾਲ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਅੱਜ ਜਿਵੇਂ ਸਵੇਰ ਤੋਂ ਹੀ ਬਾਰਿਸ਼ ਹੋ ਰਹੀ ਸੀ, ਕੀ ਲੱਗਦਾ ਸੀ ਕਿ ਅੱਜ ਵੀ ਔਖਾ ਹੋ ਜਾਣਾ ਲੰਗਰ ਲਾਣਾ ਇੱਥੇ?
ਨਹੀਂ ਜੀ, ਇਹ ਤੇ ਵੇਖੋ ਸਾਨੂੰ ਪੂਰਾ ਵਿਸ਼ਵਾਸ ਸੀਗਾ ਕਿ ਬਾਬਾ ਦੀਪ ਸਿੰਘ ਜੀ ਕਿਰਪਾ ਕਰਨਗੇ, ਮਿਹਰ ਕਰਨਗੇ ਆਪਣੀ।
ਮਿਹਰ ਕਰਨਗੇ।
ਅਸੀਂ ਮਤਲਬ ਤਕਰੀਬਨ ਰਾਤ ਤੋਂ ਹੀ ਬਾਬਾ ਜੀ ਦੀ ਸੇਵਾ 'ਚ ਲੱਗੇ ਹੋਏ ਆ। ਡਰ ਵੀ ਲੱਗਦਾ ਸੀਗਾ ਕਿ ਪਤਾ ਨਹੀਂ ਕੀ ਹੋਏਗਾ, ਪਰ ਸਾਨੂੰ ਵਿਸ਼ਵਾਸ ਸੀਗਾ ਕਿ ਬਾਬਾ ਜੀ ਪੂਰੀ ਕਿਰਪਾ ਕਰਨਗੇ, ਬਾਬਾ ਦੀਪ ਸਿੰਘ ਜੀ ਦਾ ਪੂਰਾ ਉਹਨਾਂ ਨੇ ਕੀਤੀ ਵੀ ਹੈਗੀ ਹੈ। ਹੁਣ ਸਾਰੀ ਸੰਗਤ ਆ ਰਹੀ ਹੈ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸੰਗਤ ਦੇ ਦਰਸ਼ਨ ਕਰਨ ਨੂੰ ਮਿਲਦੇ ਪਏ ਨੇ। ਬਹੁਤ ਵਧੀਆ ਲੱਗ ਰਿਹਾ ਜੀ, ਸੇਵਾ ਕਰਨ ਦਾ ਮੌਕਾ ਮਿਲ ਰਿਹਾ ਜੀ। ਖਾਲਸਾ।
ਕੀ ਨਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਗਰ ਕੀਰਤਨ ਜਾ ਰਿਹਾ ਜੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ ਪਹੁਮਿੰਡ ਵਿਖੇ। ਅਸੀਂ ਬੜੇ ਉਤਸੁਕ ਹੈਗੇ ਹੁੰਦੇ ਹਰ ਸਾਲ ਕਿ ਹਰ ਸਾਲ ਮਹਾਰਾਜ ਸਾਨੂੰ ਇਹ ਸੇਵਾ ਬਖਸ਼ੇ। ਇਹ ਸਾਰੇ ਪਰਿਵਾਰ ਵੱਲੋਂ, ਮੇਰੇ ਯਾਰਾਂ ਦੋਸਤਾਂ ਵੱਲੋਂ, ਸਾਰਿਆਂ ਵੱਲੋਂ ਅਸੀਂ ਰਲ ਮਿਲ ਕੇ ਇਹ ਬਾਬਾ ਜੀ ਦੀ ਸੇਵਾ ਕਰ ਰਹੇ ਹਾਂ। ਇਹ ਸਿਰਫ ਬਾਬਾ ਜੀ ਦਾ ਉਪਰਾਲਾ ਹੀ ਹੈਗਾ ਕਿ ਉਹ ਸਾਨੂੰ ਹਿੰਮਤ ਦਿੰਦੇ ਨੇ। ਇਹ ਸੰਗਤ ਅਸੀਂ ਧੰਨ ਭਾਗ ਹੋ ਜਾਂਦੇ ਹਾਂ ਕਿ ਸਾਨੂੰ ਸੰਗਤ ਦੇ ਦਰਸ਼ਨ ਹੁੰਦੇ ਨੇ, ਸੰਗਤ ਦੀ ਸੇਵਾ ਕਰਨ ਦਾ ਮੌਕਾ ਮਿਲਦਾ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ। ਤੇ ਗੁਰੂ ਮਹਾਰਾਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ, ਇਹਨਾਂ ਦੀ ਬੜੀ ਅਪਰੰਪਾਰ ਕਿਰਪਾ ਹੈਗੀ ਹੈ। ਬੜੇ ਹੀ ਸੁਭਾਗ ਹੈਗੇ ਆ ਸਾਡੇ ਕਿ ਅਸੀਂ ਇਹਨਾਂ ਦੀ ਮਤਲਬ ਸੇਵਾ ਕਰ ਪਾ ਰਹੇ ਹਾਂ। ਬਸ ਇਸੇ ਖੁਸ਼ੀ ਨਾਲ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਅੱਜ ਜਿਵੇਂ ਸਵੇਰ ਤੋਂ ਹੀ ਬਾਰਿਸ਼ ਹੋ ਰਹੀ ਸੀ, ਕੀ ਲੱਗਦਾ ਸੀ ਕਿ ਅੱਜ ਵੀ ਔਖਾ ਹੋ ਜਾਣਾ ਲੰਗਰ ਲਾਣਾ ਇੱਥੇ?
ਨਹੀਂ ਜੀ, ਇਹ ਤੇ ਵੇਖੋ ਸਾਨੂੰ ਪੂਰਾ ਵਿਸ਼ਵਾਸ ਸੀਗਾ ਕਿ ਬਾਬਾ ਦੀਪ ਸਿੰਘ ਜੀ ਕਿਰਪਾ ਕਰਨਗੇ, ਮਿਹਰ ਕਰਨਗੇ ਆਪਣੀ।
ਮਿਹਰ ਕਰਨਗੇ।
ਅਸੀਂ ਮਤਲਬ ਤਕਰੀਬਨ ਰਾਤ ਤੋਂ ਹੀ ਬਾਬਾ ਜੀ ਦੀ ਸੇਵਾ 'ਚ ਲੱਗੇ ਹੋਏ ਆ। ਡਰ ਵੀ ਲੱਗਦਾ ਸੀਗਾ ਕਿ ਪਤਾ ਨਹੀਂ ਕੀ ਹੋਏਗਾ, ਪਰ ਸਾਨੂੰ ਵਿਸ਼ਵਾਸ ਸੀਗਾ ਕਿ ਬਾਬਾ ਜੀ ਪੂਰੀ ਕਿਰਪਾ ਕਰਨਗੇ। ਬਾਬਾ ਦੀਪ ਸਿੰਘ ਜੀ ਦਾ ਪੂਰਾ ਉਹਨਾਂ ਨੇ ਕੀਤੀ ਵੀ ਹੈਗੀ ਹੈ। ਹੁਣ ਸਾਰੀ ਸੰਗਤ ਆ ਰਹੀ ਹੈ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸੰਗਤ ਦੇ ਦਰਸ਼ਨ ਕਰਨ ਨੂੰ ਮਿਲਦੇ ਪਏ ਨੇ। ਬਹੁਤ ਵਧੀਆ ਲੱਗ ਰਿਹਾ ਜੀ, ਸੇਵਾ ਕਰਨ ਦਾ ਮੌਕਾ ਮਿਲ ਰਿਹਾ ਜੀ।
ਠੀਕ ਹੈ।